ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਚਟਨੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਆਪਾਂ ਕੱਚੇ ਅੰਬਾਂ ਤੋਂ ਚਟਨੀ ਬਣਾਵਾਂਗੇ ਤੇ ਇਹ ਚਟਨੀ ਬਹੁਤ ਟੇਸਟੀ ਬਣਦੀ ਹੈ ਤੇ ਬਹੁਤ ਚਟਪਟੀ ਜੀ ਬਣ ਕੇ ਤਿਆਰ ਹੁੰਦੀ ਹੈ। ਇੱਥੇ ਆਪਾਂ ਲੈ ਲਿਆ ਜੀ ਮਸਟਰਡ ਆਇਲ। ਆਇਲ ਆਪਾਂ ਲੈਤਾ ਜੀ ਇੱਕ ਵੱਡਾ ਚਮਚ ਤੇ ਨਾਲ ਆਪਾਂ ਕੱਟ ਕੇ ਜੀ ਦੇਖੋ ਇਸ ਤਰੀਕੇ ਨਾਲ ਅੰਬਾਂ ਦੀਆਂ ਫਾੜੀਆਂ ਪਾਤੀਆਂ ਤੇ ਇਸ ਤਰੀਕੇ ਨਾਲ ਆਪਾਂ ਚੀਰ ਕੇ ਇਹਨਾਂ ਨੂੰ ਪਾਤਾ ਤੇ ਨਾਲ ਆਪਾਂ ਦੋ ਲੈਤੇ ਜੀ ਟਮਾਟਰ ਤੇ ਹੁਣ ਆਪਾਂ ਟਮਾਟਰਾਂ ਨੂੰ ਵੀ ਰੱਖ ਦਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਜੀ ਚੰਗੇ ਤਰੀਕੇ ਦੇ ਨਾਲ। ਆਪਾਂ ਸਪੇਸ ਦੇ ਹਿਸਾਬ ਨਾਲ ਰੱਖ ਲੈਣਾ, ਜਿੰਨੀ ਕੁ ਸਪੇਸ ਆ ਉਨਾ ਕੁ ਆਪਾਂ ਮਿਸ਼ਰਣ ਨੂੰ ਰੱਖ ਲੈਣਾ। ਤੇ ਆਪਾਂ 4-5 ਮਿਰਚਾਂ ਲੈਤੀਆਂ ਤੇ ਅੱਧਾ ਕੁ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਨਮਕ ਪਾਇਆ, ਚਿੱਟਾ ਵਾਲਾ ਨਮਕ ਪਾਇਆ ਤੇ ਕਿਉਂਕਿ ਜਲਦੀ ਟਮਾਟਰ ਵਗੈਰਾ ਪੱਕ ਜਾਂਦੇ ਨੇ ਨਮਕ ਪਾਉਣ ਨਾਲ। ਤੇ ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਵੀ ਥੋੜ੍ਹੀਆਂ ਜਿਹੀਆਂ ਪਲਟਾਵਾਂਗੇ। ਦੇਖੋ, ਫਿਰ ਮੈਂ ਢੱਕ ਕੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਪਕਾਉਂਗੀ ਤੇ ਸਾਈਡਾਂ ਮੈਂ ਦੁਬਾਰੇ ਪਲਟਤੀਆਂ ਸੀ। ਦੇਖੋ, ਇਹਦਾ ਪਲਪ ਆ ਨਾ ਟਮਾਟਰ ਦਾ ਲਹਿਣਾ ਸ਼ੁਰੂ ਹੋ ਜੂ। ਤੁਸੀਂ ਦੇਖ ਸਕਦੇ ਹੋ ਟਮਾਟਰ ਦਾ ਪਲਪ ਕਿੰਨਾ ਪੋਲਾ ਜਿਹਾ ਹੋ ਗਿਆ। ਹਾਰਡ ਸੀ ਪਹਿਲਾਂ ਤੇ ਹੁਣ ਸੌਫਟ ਜਿਹਾ ਹੋ ਗਿਆ। ਹੁਣ ਆਪਾਂ ਫੇਰ ਢੱਕ ਕੇ ਪਕਾਵਾਂਗੇ। ਜਦੋਂ ਚੰਗੇ ਤਰੀਕੇ ਨਾਲ ਪਲਪ ਲਹਿਣਾ ਸ਼ੁਰੂ ਹੋ ਗਿਆ ਤਾਂ ਫਿਰ ਆਪਾਂ ਉਤਾਰ ਲਵਾਂਗੇ। ਦੇਖੋ, ਇੱਥੇ ਪਲਪ ਇਹਦਾ ਚੰਗੇ ਤਰੀਕੇ ਨਾਲ ਉਤਰਨਾ ਸ਼ੁਰੂ ਹੋ ਗਿਆ। ਦੇਖੋ ਜੀ, ਉੱਪਰਲਾ ਛਿਲਕਾ ਜਿਹੜਾ ਹੈ ਨਾ ਟਮਾਟਰਾਂ ਦਾ, ਆਸਾਨੀ ਨਾਲ ਲਹਿ ਗਿਆ ਤੇ ਆਪਾਂ ਚਮਚ ਦੀ ਮਦਦ ਦੇ ਨਾਲ ਇਹਨੂੰ ਉਤਾਰ ਲਿਆ ਤੇ ਬਹੁਤ ਸੌਖੇ ਜਿਹੇ ਢੰਗ ਨਾਲ ਲਹਿ ਜਾਂਦਾ ਇਹ ਜਦੋਂ ਚੰਗੇ ਤਰੀਕੇ ਨਾਲ ਟਮਾਟਰ ਪੱਕ ਜਾਣ। ਤੇ ਹੁਣ ਆਪਾਂ ਇਹਨੂੰ ਮਿਸ਼ਰਣ ਨੂੰ ਕੱਢਾਂਗੇ। ਨੀਚੇ ਉਤਾਰ ਲਿਆ, ਗੈਸ ਨੂੰ ਆਪਾਂ ਬੰਦ ਕਰਤਾ। ਲੋ ਫਲੇਮ ਤੇ ਹੀ ਪਕਾਇਆ ਆਪਾਂ ਸਾਰੇ ਮਿਸ਼ਰਣ ਨੂੰ। ਹੁਣ ਆਪਾਂ ਅੰਬਾਂ ਦੇ ਜਿਹੜੇ ਪੀਸ ਕੀਤੇ ਹੋਏ ਸੀ, ਇਹਨਾਂ ਨੂੰ ਆਪਾਂ ਅਲੱਗ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਰੱਖਾਂਗੇ। ਇਹ ਗਰਮ ਆ ਕਿਉਂਕਿ ਆਪਾਂ ਠੰਡੇ ਕਰਕੇ ਹੀ ਪਾਉਣਾ ਗਾ। ਤੇ ਇੱਥੇ ਆਪਾਂ ਟਮਾਟਰ ਦੇ ਪਲਪ ਨੂੰ ਠੰਡਾ ਕਰ ਲਿਆ ਜੀ ਤੇ ਇਹਨੂੰ ਆਪਾਂ ਇੱਕ ਕੂੰਡੇ ਦੇ ਵਿੱਚ ਪਾ ਲਿਆ। ਤੁਸੀਂ ਪਾ ਸਕਦੇ ਹੋ ਕੂੰਡੇ ਦੇ ਵਿੱਚ ਵੀ ਜਾਂ ਤੁਹਾਡੇ ਕੋਲ ਚੌਪਰ ਆ, ਚੌਪਰ ਦੇ ਵਿੱਚ ਵੀ ਚਟਨੀ ਨੂੰ ਕੁੱਟ ਸਕਦੇ ਹੋ। ਇੱਥੇ ਆਪਾਂ ਧਨੀਆ ਲੈਤਾ ਤੇ ਨਾਲ ਥੋੜ੍ਹਾ ਜਿਹਾ ਪੁਦੀਨਾ ਲੈਤਾ ਤੇ ਹੁਣ ਆਪਾਂ ਇਹਨੂੰ ਕੂੰਡੇ ਦੇ ਵਿੱਚ ਪਾ ਲਿਆ ਕੱਟ ਕੇ। ਧਨੀਏ ਤੇ ਪੁਦੀਨੇ ਨੂੰ ਚੰਗੇ ਤਰੀਕੇ ਨਾਲ ਮੈਂ ਪਹਿਲਾਂ ਸਾਫ਼ ਕਰ ਲਿਆ ਸੀ ਪਾਣੀ ਦੇ ਨਾਲ। ਤੇ ਹੁਣ ਆਪਾਂ ਲੈ ਲਏ ਜੀ ਅੰਬ ਜਿਹੜੇ ਪੀਸ ਕੱਟੇ ਹੋਏ ਆ ਤੇ ਇਹਨੂੰ ਆਪਾਂ ਜਿਹੜੇ ਪਕਾ ਲਏ ਸੀਗੇ ਪੀਸਾਂ ਨੂੰ, ਇਹਦਾ ਗੁੱਦਾ ਜਿਹੜਾ ਪਲਪ ਆ ਜਿਹੜਾ ਆਸਾਨੀ ਨਾਲ ਨਿਕਲ ਰਿਹਾ ਚਮਚ ਦੀ ਮਦਦ ਦੇ ਨਾਲ। ਇਹ ਚੰਗੇ ਤਰੀਕੇ ਨਾਲ ਪੱਕ ਕੇ ਤਿਆਰ ਹੋ ਗਿਆ। ਦੇਖੋ ਜੀ, ਆਪਾਂ ਇਹਨੂੰ ਸਾਰੇ ਇਸੇ ਤਰੀਕੇ ਨਾਲ ਅੰਬਾਂ ਦੇ ਪਲਪ ਨੂੰ ਕੱਢ ਕੇ ਪਾ ਲਿਆ ਤੇ ਨਾਲ ਆਪਾਂ ਇੱਕ ਪਿਆਜ਼ ਲੈਤਾ ਮੀਡੀਅਮ ਸਾਈਜ਼ ਦਾ ਤੇ ਨਾਲ ਆਪਾਂ ਕਸ਼ਮੀਰੀ ਲਾਲ ਮਿਰਚ ਤੇ ਕਾਲਾ ਨਮਕ ਲੈਤਾ ਸੀ ਤੇ ਅੱਧੀ ਕੁ ਚਮਚੇ ਤੋਂ ਘੱਟ ਆਪਾਂ ਫੇਰ ਕਸ਼ਮੀਰੀ ਲਾਲ ਮਿਰਚ ਲੈਤੀ ਹੈ ਇੱਥੇ ਆਪਾਂ ਥੋੜੀ ਜਿਹੀ ਲੈਤੀ ਜੀ, ਥੋੜੀ ਜਿਹੀ ਆਪਾਂ ਲੈਤੀ ਜੀ ਕਾਲੀ ਮਿਰਚ। ਤੇ ਹੁਣ ਜੀ ਆਪਾਂ ਚਿੱਟਾ ਨਮਕ ਲੈਤਾ ਥੋੜਾ ਜਿਹਾ, ਆਪਦੇ ਟੇਸਟ ਅਨੁਸਾਰ ਤੁਸੀਂ ਲੈ ਸਕਦੇ ਹੋ। ਤੇ ਹੁਣ ਆਪਾਂ ਸੋਟਾ ਲੈ ਕੇ ਇਹਨੂੰ ਚੰਗੇ ਤਰੀਕੇ ਨਾਲ ਕੁੱਟਾਂਗੇ।
ਮੰਮੀ, ਦਾਲ ਤਾਂ ਜੰਮੀ ਹੈ।
ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰਕੇ ਇਹਨੂੰ ਕੁੱਟ ਲਵਾਂਗੇ। ਤੇ ਤੁਸੀਂ ਭੁੰਨੇ ਹੋਏ ਜੀਰੇ ਦਾ ਪਾਊਡਰ ਵੀ ਪਾ ਸਕਦੇ ਹੋ। ਦੇਖੋ ਜੀ, ਆਪਣੀ ਚਟਨੀ ਨੂੰ ਆਪਾਂ ਦਰਦਰਾ ਜਿਹਾ ਹੀ ਕੁੱਟਣਾ, ਤਾਂ ਹੀ ਟੇਸਟ ਜ਼ਿਆਦਾ ਵਧੀਆ ਆਉਂਦਾ ਚਟਨੀ ਦਾ। ਤੇ ਇੱਥੇ ਜੀ ਆਪਾਂ ਬੈਲੈਂਸ ਕਰਨ ਦੇ ਲਈ ਸ਼ੱਕਰ ਪਾਈ ਆ, ਤੇ ਤੁਸੀਂ ਇਹਦੀ ਜਗ੍ਹਾ ਤੇ ਚੀਨੀ ਵੀ ਪਾ ਸਕਦੇ ਹੋ, ਮਿਸਰੀ ਵੀ ਪਾ ਸਕਦੇ ਹੋ। ਤੇ ਹੁਣ ਫਿਰ ਆਪਾਂ ਮਿਕਸ ਕਰਕੇ ਇਹਨੂੰ ਕੁੱਟ ਲਾਂਗੇ। ਇੱਥੇ ਆਪਣੀ ਚਟਨੀ ਜੀ ਚੰਗੇ ਤਰੀਕੇ ਨਾਲ ਕੁੱਟੀ ਗਈ ਹੈ। ਹੁਣ ਆਪਾਂ ਕੁੱਟ ਲਈ ਚਟਨੀ ਨੂੰ ਤੇ ਇੱਥੇ 2 ਚਮਚ ਆਪਾਂ ਨਿੰਬੂ ਦੇ ਰਸ ਨੂੰ ਐਡ ਕੀਤਾ ਤੇ ਉਹਨੂੰ ਮਿਕਸ ਕਰ ਦਾਂਗੇ ਚਟਨੀ ਦੇ ਸਾਰੀ ਦੇ ਵਿੱਚ। ਇੱਕ ਵਾਰ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲਾਂਗੇ। ਇਹਦੇ ਨਾਲ ਖੱਟੀ ਮਿੱਠੀ ਚਟਨੀ ਜੀ ਬਣ ਕੇ ਤਿਆਰ ਹੋਊਗੀ ਆਪਣੀ, ਸਪਾਈਸੀ ਜੀ ਬਣ ਕੇ ਤਿਆਰ ਹੋ ਜੂਗੀ। ਤੇ ਹੁਣ ਆਪਣੀ ਚਟਨੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹਾਂਜੀ, ਆਪਾਂ ਬਾਉਲ ਲੈ ਲਿਆ ਤੇ ਆਪਾਂ ਚਟਨੀ ਨੂੰ ਕਰਾਂਗੇ ਜੀ ਸਰਵ। ਤੇ ਚਟਨੀ ਆਪਣੀ ਦੇਖਣ ਦੇ ਵਿੱਚ ਕਿੰਨੀ ਖੂਬਸੂਰਤ ਹੈ, ਹਨਾ, ਤੇ ਉਨੀ ਖਾਣ ਦੇ ਵਿੱਚ ਟੇਸਟੀ ਹੈ। ਇਹ ਯੰਮੀ ਜੀ ਚਟਨੀ ਬਣ ਕੇ ਤਿਆਰ ਹੋਈ ਹੈ। ਬੱਚਿਆਂ ਨੂੰ ਬ੍ਰੈਡ ਦੇ ਨਾਲ, ਤੁਸੀਂ ਪਰਾਂਠੇ ਦੇ ਨਾਲ, ਰੋਟੀ ਦੇ ਨਾਲ, ਚਪਾਤੀ ਦੇ ਨਾਲ ਦੇ ਸਕਦੇ ਹੋ। ਬਹੁਤ ਵਧੀਆ ਚਟਨੀ ਲੱਗਦੀ ਹੈ ਤੇ ਬਹੁਤ ਟੇਸਟੀ ਤੇ ਖੱਟੀ ਮਿੱਠੀ ਜੀ ਚਟਨੀ ਆਪਣੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।